ਅੱਜ ਦੀ ਵੱਡੀ ਖਬਰ ਮਾਨੂ ਲੈਣ ਜਾ ਰਿਹਾ ਮੋਟਰਸਾਈਕਲ ਤੇ 17 ਸਾਲਾ ਲੜਕਾ ਛੱਪੜ 'ਚ ਜੱਟ ਗਿਆ ਘੰਟਿਆਂ ਤੋਂ ਪਾਲ ਜਾਰੀ ਕੀਤੀ ਜਾ ਰਹੀ ਹੈ ਘੰਟਿਆਂ ਤੋਂ ਪਾਲ ਜਾਰੀ ਹੈ ਅਜਨਾਲਾ ਦੇ ਪਿੰਡ ਮਈਵਾਵਾਲਾ ਤੋਂ ਮਾਮਲਾ ਸਾਹਮਣੇ ਆਇਆ ਹੈ بارش ਕਾਰਨ ਛੱਪੜ ਓਵਰਫਲੋ ਹੋਇਆ ਸੀ ਜਿਸ ਦੇ ਚੱਲਦੇ ਸੜਕ ਉੱਪਰ ਵੀ ਛੱਪੜ ਦਾ ਪਾਣੀ ਸੀ ਮੋਟਰਸਾਈਕਲ ਉੱਪਰ ਜਾ ਰਹੇ ਚਿਹਰੇ ਭਰਾ ਗਲਤੀ ਨਾਲ ਛੱਪੜ 'ਚ ਜੱਟ ਗਏ ਅਜਨਾਲਾ ਦੇ ਪਿੰਡ ਮਹਿਲਾਵਾਲਾ ਵਿਖੇ ਉਸ ਵੇਲੇ ਹਫੜਾ ਤਫਰੀਦਾ ਮਾਹੌਲ ਬਣ ਗਿਆ ਜਦੋਂ ਮੋਟਰਸਾਈਕਲ ਉੱਪਰ ਜਾ ਰਹੇ ਚਚੇਰੇ ਭਰਾ ਅਚਾਨਕ ਛੱਪੜ 'ਚ ਜਾ ਡਿਗੇ بارش ਕਾਰਨ ਪਿੰਡ ਦਾ ਛੱਪੜ ਭਰਿਆ ਹੋਇਆ ਸੀ ਜਿਸ ਦਾ ਪਾਣੀ ਸੜਕ ਉੱਪਰ ਭਰਿਆ ਹੋਇਆ ਸੀ ਜਿਸ ਦੌਰਾਨ ਮੋਟਰਸਾਈਕਲ ਤੇ ਜਾ ਰਹੇ ਦੋ ਚਚੇਰੇ ਭਰਾ ਗਲਤੀ ਨਾਲ ਛੱਪੜ ਵਿੱਚ ਡੇਗ ਗਏ ਜਿਸ ਦੌਰਾਨ ਇੱਕ ਭਰਾ ਬਾਲਵਾਲ ਬਚ ਗਿਆ ਅਤੇ ਦੂਸਰਾ ਛੱਪੜ ਵਿੱਚ ਜਾ ਡੁੱਬਾ ਜਿਸ ਦੀ ਪਾਲ ਗੋਤਾ ਖੋਰਾ ਵੱਲੋਂ ਪਿਛਲੇ कई घंटे तो कीती जा रही है पर आज तक 17 साल का नौजवान आर्यन बारे किस तरह दी कोई जानकारी नहीं मिल सकी मेरा पता हां जी की ना पता की कहना चाहते मेरा नाम करना तेरे पिल्ले मेरा ठीक है नहीं जाननी मम्मी हूं लान जाने तेरे पे होते हूं मैं तेरा पता सब जा रहे ਕਿੱਥੋਂ ਕਿੱਦਾਂ ਦਾ ਪਾਣੀ ਕਾਦਾ ਮੀਂਹ ਦਾ ਹਾਂਜੀ ਅੱਛਾ ਕਾਚੇ ਡਿੱਗੇ ਕਾਚੇ ਛੱਪੜ ਜੇ ਰਸਤਾ ਕਿੱਧਰ ਹੋ ਜਾਂਦਾ ਰਸਤਾ ਕੋਟਲੀ ਤੇ ਤੁਸੀਂ ਕਿਹੜੀ ਜਗ੍ਹਾ ਤੇ ਜਾ ਰਹੇ ਹੋ ਕੋਟਲੀ ਜਾਣੇ ਜੇ ਵੀ ਮੰਮੀ ਨੂੰ ਆਪਣੇ ਮੰਮੀ ਨੂੰ ਲੈਣ ਜਾ ਰਹੇ ਕੋ ਉਹਦੀ ਲੈਣ ਜਾਣੇ ਸਾਡੇ ਕੀ ਲੱਗਦੇ ਹੋ ਰਾ ਹ ਹੁਣ ਕੀ ਹੋਇਆ ਵਾ ਹੁਣ ਲੱਭਣ ਨਹੀਂ ਰਿਹਾ ਐ ਅੱਛਾ ਇਹ ਬਚ ਗਿਆ ਹਾਂਜੀ ਕਦੋਂ ਤੇ ਲੱਭ ਰਿਹਾ ਤੇ ਕਿੰਨੀ ਕਿਹ ਜਾਣੇ ਆਏ ਲੱਭ ਰਾਹ ਦਾ ਲੱਭਣ ਦੇ ਰਾਤ ਦੇ ਸਭ ਨੇ ਦੇ ਆਏ। ਵੀ ਮੰਗ ਕਰਦੇ। ਨਹੀਂ ਲੱਭਿਆ ਆਏ। ਕੀ ਹੋਇਆ ਤੇ ਕੀ ਗੱਲ ਬੋਲ ਰਹੀ ਸੀ? ਮੈਂ ਤਾਂ ਫੇਕੇ ਗਈ ਆ। ਕੀ ਗੱਲ ਹੋਈ ਹੈ? ਬੇਟਾ ਮੈਨੂੰ ਲੈਣ ਚੱਲਿਆ ਇਹ। ਤੇ ਮੁੜ ਕੇ ਇਹਨਾਂ ਨੇ ਫੋਨ ਕੀਤਾ ਵੀ ਉਹ ਥੱਲੇ ਮੋਟਰਸਾਈਕਲ ਉਤਰ ਗਿਆ। ਬਾਦਾ ਪਾਣੀ ਆਇਆ ਇਹ। ਇਹ ਮੀਂਹ ਆਇਆ। ਪਈਆ ਮਿੱਟੀ ਛੱਪੇ ਪਰ ਇਹਨੇ ਕੱਢ ਦਿੱਤਾ ਲੱਗਦਾ। ਇਹ ਜਦੋਂ ਮੀਂਹ ਆਉਂਦਾ ਨਾ ਉਹਦੇ ਇਦਾਂ ਭਰਿਆ ਹੁੰਦਾ। ਪਤਾ ਨਹੀਂ ਕਰਦੇ ਲਾਇਬਰੀ ਬੱਚੇ ਸਵੇਰ ਦਾ ਡੇਰ ਆਦਾ ਲੱਭਣ ਡੈ ਨੇ ਅਜੇ ਤੱਕ ਕੋਈ ਨਹੀਂ ਮਸਲਾ ਵਾਲੀ ਪਤਾ ਨਹੀਂ ਮੱਤੀ ਕੀਤੀ ਕਿੱਥੇ ਕਿ ਜੀ ਨੇ ਸਭ ਕਰ ਕੁਛ ਹੱਲ ਹੋਇਆ ਜੀ ਮੰਗ ਕਰਦੇ ਜੋਂ ਤੁਸੀਂ ਮੰਗੇ ਹੋਏ ਕਿ ਸਾਡਾ ਬੇਟਾ ਮਿਲ ਜਾਏ ਸਾਨੂੰ ਹੋਰ ਕੁਛ ਨਹੀਂ ਚਾਹੀਦਾ ਕੀ ਨਾ ਤੇ ਕੀ ਗੱਲਬਾਤ ਹੋਈ ਹੈ ਜੀ ਸਾਰੀ ਏ ਬੀਤੀ ਇਹ ਪਿੰਡ ਮਹਿਲਾ ਵਾਲਾ ਕਿਸੇ ਲਈ ਨਾਲਾ ਜਲਾ ਮਿਰਸਰ ਇਹ ਇੱਕ ਮਦਭਾਗੀ ਘਟਨਾ ਹੋਈ ਆ ਜਿਹਦੇ ਨਾਲ ਮਤਲਬ ਵੀ ਨੌਜਵਾਨ ਲੜਕਾ ਸੀ ਇੱਕ ਜਿਹੜਾ ਰਾਤ ਨੂੰ ਮਤਲਬ ਕਿ ਘਰੋਂ ਇਹਦੀ ਮਦਰ ਕਿਤੇ ਗਈ ਸੀ ਕਿਤੇ ਆਪਣੇ ਰਿਸ਼ਤੇਦਾਰਾਂ ਦੇ ਉਹਨੂੰ ਲੈਣ ਵਾਸਤੇ ਗਿਆ ਸੀ ਘਰੋਂ ਤੇ ਉਹ ਜਾਂਦਾ ਜਾਂਦਾ ਰਸਤੇ ਦੇ ਵਿੱਚ ਨਾ بارش ਪਾਦੀ ਹੋਈ ਆ ਉਹਦੇ ਕਰਕੇ ਦੋ ਛੱਪੜਿਆ ਤੇ ਇਹਨਾਂ ਦੇ ਵਿਚੋ ਦੀ ਸੜਕ ਲੰਘਦੀ ਆ ਇਹ ਸੜਕ ਵੀ ਪਾਣੀ ਦੇ ਨਾਲ ਮਤਲਬ ਜਦੋਂ بارش ਪੈਂਦੀ ਆ ਤੇ ਉਹ ਓਵਰਫਲੋ ਹੋ ਜਾਂਦੀ ਸਾਰੇ ਕੋਈ ਪਤਾ ਨਹੀਂ ਲੱਗਦਾ ਸੜਕ ਕਿੱਥੇ ਆ ਛੱਪੜ ਕਿੱਥੇ ਆ ਦਾਨੀ ਉਹ ਜਦੋਂ ਰਾਤ ਨੇਰੇ ਹੋਇਆ ਤਾਂ ਉਹਨੂੰ ਕੋਈ ਪਤਾ ਨਹੀਂ ਸ਼ਾਇਦ ਲੱਗਾ ਜਿਹਨੂੰ ਕੋਈ ਮੋਟਰਸਾਈਕਲ ਕਿਤੇ ਜਲ ਸਲਿੱਪ ਕਰ ਗਿਆ ਜਾਂ ਕੀ ਹੋਇਆ ਉਹਦੇ ਕਰਕੇ ਮੁੰਡਾ ਬੱਚਾ ਜਿਹੜਾ ਉਹ ਪਾਣੀ ਦੇ ਵਿੱਚ ਚਲਾ ਗਿਆ ਹੋਰ ਵੀ ਤੇ ਬੱਚਾ ਕਦੇ ਨਾਲ ਉਹ ਵੱਜ ਗਿਆ ਹਾਂ ਇੱਕ ਨਾਲ ਹੋਰ ਸੀ ਜਿੰਨੇ ਮੁਰਕੇ ਘਰ ਜਾ ਕੇ ਫਿਰ ਦੱਸਿਆ ਵੀ ਉਹ ਇਹਦੇ ਵਿੱਚ ਨਿਕਲ ਗਿਆ ਗਿਆ ਫਿਰ ਆਣ ਕੇ ਘਰਦਿਆਂ ਨੇ ਵੇਖਿਆ ਪਰ ਪਾਣੀ ਜ਼ਿਆਦਾ ਸੀ ਡੂੰਘਾ ਜ਼ਿਆਦਾ ਵਾ ਛੱਪੜ ਇਹ ਕਰਕੇ ਕੁਝ ਕਰ ਨਹੀਂ ਸਕਦੇ ਮੋਟਰਸਾਈਕਲ ਤੇ ਉੱਪਰ ਹੀ ਉਹ ਲੱਗੇ ਉਹਨੇ ਕੱਢ ਕੇ ਤੇ ਗੋਤਾ ਨਹੀਂ ਪਤਾ ਲੱਗਿਆ ਕਿੰਨੀਆਂ ਤੇ ਟੀਮ ਆਈਆਂ ਹੁਣ ਟੱਕਰ ਪ੍ਰੋਜੈਕਟ ਉਹਨਾਂ ਕੀ ਪ੍ਰਸ਼ਾਸਨਰ ਦਾ ਤਹਿਸੀਲਦਾਰ ਸਾਹਿਬ ਆਏ ਆ ਪਟਵਾਰੀ ਸਾਹਿਬ ਐ ਐਸਐਚਓ ਸਾਹਿਬ ਆਏ ਤੇ ਉਹਨਾਂ ਨੇ ਫਿਰ ਗੋਤਾ ਖੋਰ ਨਹੀਂ ਸੀ ਕੋਈ ਵੀ ਆਪਾਂ ਨੂੰ ਮਤਲਬ ਇਹ ਮਿਲਦਾ ਇੱਥੋਂ ਕੋਈ ਮੈਂ ਸਵੇਰ ਦਾ ਰਾਵੀ ਦਰਿਆਲੇ ਪਾਸੇ ਗਿਆ ਸੀ ਉਧਰੋਂ ਸ਼ਾਇਦ ਕੋ ਮਿਲਦੇ ਲੈ ਈਏ ਤੇ ਉਧਰੋਂ ਨਹੀਂ ਮਿਲ ਸਕਿਆ ਉਹ ਤੋਂ ਬਾਅਦ ਫਿਰ ਇਹ ਬਿਆਸ ਤੋਂ ਅਸੀਂ ਮਤਲਬ ਇਹ ਮੰਗਾਏ ਆ ਇਹ ਗੋਤਾ ਖੋਰਨ ਮੰਗਾਇਆ ਫਿਰ ਉਥੋਂ ਫਿਰ ਉਹਨਾਂ ਨੂੰ ਲਿਆ ਕੇ ਤੇ ਫਿਰ ਉਹ ਲੈ ਰਹੇ ਆ ਪਹਲ ਜਾਰੀ ਹੈ ਜੀ ਹਾਂਜੀ ਪਹਲ ਜਾਰੀ ਹੈ ਜੀ ਮਤਲਬ ਕਿ ਉਹਨਾਂ ਨੂੰ ਜੇ ਪਤਾ ਨਹੀਂ ਲੱਗ ਰਿਹਾ ਕੋਈ ਛੱਪੜ ਕਾਫੀ ਡੂੰਘਾ ਤੇ ਇੱਕ ਕਾਫੀ ਏਰੀਆ ਦੇ ਵਿੱਚ ਹੈ ਕਾਫੀ ਘੰਟੇ ਹੋ ਗਏ ਨੇ ਅਸਲ ਵਿੱਚ ਜੇ ਗੱਲ 16 17 ਘੰਟੇ ਹੋ ਚੁੱਕੇ ਨੇ ਹਾਂਜੀ ਹਾਂਜੀ ਕਾਫੀ ਟਾਈਮ ਹੋ ਗਿਆ ਇਸ ਚੀਜ਼ ਤੋਂ ਮਤਲਬ ਜਿਆਦਾ ਇਹੋ ਆਪਣੇ ਇਲਾਕੇ ਦੇ ਵਿੱਚ ਕੋਈ ਗੋਤਾਖੋਰ ਨਹੀਂ ਉਹਦੇ ਕਰਕੇ ਥੋੜਾਕ ਉਹਨਾਂ ਨੂੰ ਮਿਲਦੇ ਆ ਜਾਂ ਉਹਨਾਂ ਦਾ ਆਪ ਵੀ ਮੰਗ ਕਰਦੇ ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਆਗੇ ਥੋੜਾਕ ਮਤਲਬ ਜਿ ਤਰ੍ਹਾਂ ਸਰਕਾਰ ਵੱਲੋਂ ਵੀ ਜਿ ਤਰ੍ਹਾਂ ਛੱਪੜ ਆ ਜਾਂ ਸੜਕ ਆ ਕੋਈ ਇਹੋ ਜਿਹਾ ਮਤਲਬ ਹੋਵੇ ਜਿ ਤਰ੍ਹਾਂ ਪਾਣੀ ਖਲੋਤਾ ਸੜ ਯੀ ਨੂ ਇਹ ਤਰੀਕੇ ਨਾਲ ਹੋਵੇ ਵੀ ਇਹਨਾਂ ਦੇ ਰਸਤੇ ਦੇ ਵਿੱਚ ਤਾਂ ਹੋਵੇ ਕੋਈ ਵੀ ਇਹੋ ਜੀ ਪ੍ਰੋਬਲਮ ਜਿਹਨੂੰ ਲੰਘਦਾ ਬੰਦਾ ਨੂੰ ਪਤਾ ਹੋਵੇ ਵੀ ਕਿੱਥੋਂ ਸੀ ਉਹਨੂੰ ਜਦੋਂ ਪਾਣੀ ਆ ਪਤਾ ਨਹੀਂ ਜ਼ਰਾ ਛੱਪੜ ਕਿੱਥੇ ਆ ਰਸਤਾ ਰਸਤਾ ਕਿੱਥੇ ਆ ਹਾਂਜੀ ਕੀ ਗੱਲਬਾਤ ਹੋਈ ਕੌਣ ਲੱਗਦਾ ਤੁਹਾਡਾ ਕੀ ਗੱਲ ਹੋਈ ਸਾਰੀ ਮੇਰਾ ਬੇੜਾ ਕੀ ਨਾ ਤਾ ਯਾਰ ਮਾਰ ਕੀ ਗੱਲ ਨਹੀਂ ਕਰ ਗੱਲ ਕੁਛ ਨਹੀਂ ਹੋਈ ਆਪਣੀ ਆਮਾਨ ਲੈਣ ਚੱਲਿਆ ਹੈ ਉਹ ਪਾਣੀ ਬੜਾ ਉਹਨੂੰ ਪਤਾ ਨਹੀਂ ਲੱਗਾ ਪਾਣੀ ਕਿੱਧਰ ਕਿੱਧਰ ਗਿਆ ਮੁਰਸਾ ਪਾਣੀ ਜਿ ਦੇਖ ਪਿਆ ਕਿੱਲਾ ਚ ਰੋ ਗਿਆ ਜੀ ਇਹ더라 ਅੰਦਰ ਨਬਾ ਕੋਈ ਟੀਮ ਆਈ ਲੱਭਣ ਵਾਸਤੇ ਲੱਭਣ ਦੇ ਹਾਂਜੀ ਲੱਭਣ ਟੀਮ ਮੰਗ ਕਰਦੇ ਪ੍ਰਸ਼ਾਸਨ ਮੰਗ ਕਰਦੇ